ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਜੋ ਮੈਂ ਟੌਪਿਕ ਲੈ ਕੇ ਆਇਆ, ਉਹ ਟੌਪਿਕ ਬਹੁਤ ਜ਼ਰੂਰੀ ਹੈ। ਅੱਜ ਆਪਾਂ ਗੱਲ ਕਰਾਂਗੇ ਕੈਨੇਡਾ ਟੂਰਿਸਟ ਵੀਜ਼ੇ ਬਾਰੇ। ਕੈਨੇਡਾ ਦਾ ਵੀਜ਼ਾ ਲੈਣਾ ਹੁਣ ਇੰਨਾ ਮੁਸ਼ਕਿਲ ਨਹੀਂ ਰਿਹਾ, ਜਿੰਨਾ ਕੈਨੇਡਾ ਪਹੁੰਚਣਾ ਮੁਸ਼ਕਿਲ ਹੋ ਚੁੱਕਿਆ ਹੈ। ਜਿਵੇਂ ਕਿ ਤੁਸੀਂ ਵੀ ਪਿਛਲੇ ਕੁਝ ਟਾਈਮ ਤੋਂ ਦੇਖਿਆ ਹੋਵੇਗਾ, ਸੁਣਿਆ ਹੋਵੇਗਾ ਕਿ ਜਿਨ੍ਹਾਂ ਦੇ ਕੋਲੇ ਆਲਰੇਡੀ tourist visa ਲੱਗੇ ਹੋਏ ਸੀ ਕੈਨੇਡਾ ਦੇ, ਉਹਨਾਂ ਨੂੰ ਟਰੈਵਲ ਕਰਨ ਨਹੀਂ ਦਿੱਤਾ ਗਿਆ। ਜਾਂ ਤਾਂ ਉਹਨਾਂ ਨੂੰ ਦਿੱਲੀ ਏਅਰਪੋਰਟ ਤੇ ਹੀ ਰੋਕ ਦਿੱਤਾ ਗਿਆ ਜਾਂ ਫਿਰ ਉਹਨਾਂ ਨੂੰ ਕੈਨੇਡਾ ਜਾ ਕੇ ਡਿਪੋਰਟ ਕਰ ਦਿੱਤਾ ਗਿਆ। ਮਤਲਬ ਕਹਿਣ ਦਾ ਹੈ ਕਿ ਉਹਨਾਂ ਨੂੰ ਕੈਨੇਡਾ ਤੱਕ ਪਹੁੰਚਣ ਨਹੀਂ ਦਿੱਤਾ ਗਿਆ। ਇਹ ਮੁਸ਼ਕਿਲਾਂ ਬਹੁਤ ਸਾਰੇ ਕਲਾਇੰਟਸ ਨੂੰ ਆਈਆਂ ਨੇ। ਸਾਡੇ ਕੋਲ ਬਹੁਤ ਕਲਾਇੰਟ ਐਸੇ ਆਏ ਨੇ ਜਿਨ੍ਹਾਂ ਦੇ ਅਸੀਂ ਮੁਸ਼ਕਿਲਾਂ ਦਾ ਹੱਲ ਵੀ ਕੀਤਾ, ਉਹਨਾਂ ਨੂੰ ਕੈਨੇਡਾ ਪਹੁੰਚਾਇਆ ਵੀ। ਅਗਰ ਤੁਸੀਂ ਵੀ ਸਾਡੇ ਥਰੂ ਆਪਣੀ ਫਾਈਲ ਲਗਵਾਓਗੇ ਜਾਂ ਤੁਹਾਨੂੰ ਕੋਈ ਐਸੀ ਸਮੱਸਿਆ ਕੋਈ ਆਂਦੀ ਹੈ, ਤਾਂ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਜਾਂ ਸਾਡੇ ਆਫਿਸ ਵਿਜ਼ਿਟ ਕਰ ਸਕਦੇ ਹੋ। ਜਦੋਂ ਵੀ ਤੁਸੀਂ ਆਪਣਾ ਤੁਹਾਡਾ ਕੈਨੇਡਾ ਦਾ tourist visa ਲੱਗਿਆ ਹੋਇਆ, ਕੈਨੇਡਾ ਨਹੀਂ ਕਿਸੇ ਵੀ ਕੰਟਰੀ ਦਾ ਤੁਹਾਡਾ ਵੀਜ਼ਾ ਲੱਗਿਆ ਹੋਇਆ, ਤਾਂ ਤੁਹਾਨੂੰ ਆਪਣੀ ਪ੍ਰੋਫਾਈਲ ਬਾਰੇ ਪਤਾ ਹੋਣਾ ਬਹੁਤ ਜ਼ਰੂਰੀ ਹੈ ਕਿ ਤੁਹਾਡੀ ਪ੍ਰੋਫਾਈਲ ਦੇ ਵਿੱਚ ਤੁਹਾਡੇ ਕੰਸਲਟੈਂਟ ਨੇ ਡਾਕੂਮੈਂਟਸ ਕੀ ਕੀ ਲਗਾਏ ਨੇ। ਉਹਦੇ ਬਾਰੇ ਪੂਰੀ ਨੌਲੇਜ, ਪੂਰੀ ਜਾਣਕਾਰੀ ਲੈ ਕੇ ਜਾਓ, ਤਾਂ ਹੀ ਤੁਸੀਂ ਫਲਾਈ ਕਰ ਸਕਦੇ ਹੋ, ਤਾਂ ਹੀ ਤੁਸੀਂ ਉੱਥੋਂ ਏਅਰਪੋਰਟ ਕ੍ਰਾਸ ਕਰ ਸਕੋਗੇ, ਨਹੀਂ ਤਾਂ ਤੁਹਾਨੂੰ ਵੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਏਗਾ। ਜੋ ਸਾਡਾ ਕੰਮ ਕਰਨ ਦਾ ਤਰੀਕਾ ਹੈ, ਸਾਫ਼ ਸੁਥਰਾ ਕੰਮ ਕਰਦੇ ਹਾਂ ਅਸੀਂ, ਆਪਣੇ ਕਲਾਇੰਟ ਨੂੰ ਆਪਣੇ ਨਾਲ ਲੈ ਕੇ ਚੱਲਦੇ ਹਾਂ। ਹਰ ਇੱਕ ਗੱਲ ਜੋ ਵੀ ਅਸੀਂ ਉਹਦੀ ਫਾਈਲ ਦੇ ਵਿੱਚ ਲਗਾਉਂਦੇ ਹਾਂ, ਡਾਕੂਮੈਂਟ ਕੁਝ ਵੀ ਲਗਾਇਆ ਜਾਂਦਾ ਹੈ, ਤਾਂ ਸਾਡੇ ਕਲਾਇੰਟ ਨੂੰ ਉਸ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਂਦੀ ਹੈ। ਪੂਰਾ ਉਸ ਨੂੰ ਪਤਾ ਹੁੰਦਾ ਹੈ ਕਿ ਉਹਦੀ ਫਾਈਲ ਦੇ ਵਿੱਚ ਅਸੀਂ ਕੀ ਕੀ ਡਾਕੂਮੈਂਟ ਲਗਾਏ ਗਏ ਨੇ। ਤਾਂ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ, ਤਾਂ ਹੀ ਮੈਂ ਤੁਹਾਨੂੰ ਬਾਰ-ਬਾਰ ਸਲਾਹ ਦਿੰਦਾ ਹੁੰਨਾ ਕਿ ਕਦੇ ਵੀ ਆਪਣਾ ਵੀਜ਼ਾ ਅਪਲਾਈ ਕਰਨਾ ਹੈ, ਕਿਸੇ ਵੀ ਕੰਟਰੀ ਦਾ ਅਪਲਾਈ ਕਰਨਾ ਹੈ, ਪੰਜ ਸੱਤ ਕੰਸਲਟੈਂਟ ਨੂੰ ਮਿਲਿਆ ਕਰੋ, ਉਹਨਾਂ ਦੀ ਸਲਾਹ ਲਿਆ ਕਰੋ, ਗੱਲਬਾਤ ਕਰਿਆ ਕਰੋ, then ਉਸ ਤੋਂ ਬਾਅਦ ਆਪਣਾ ਡਿਸੀਜਨ ਲਿਆ ਕਰੋ ਕਿ ਤੁਸੀਂ ਹੁਣ ਆਪਣੀ ਜੋ ਫਾਈਲ ਹੈ ਉਹ ਕਿਸ ਤੋਂ ਲਗਵਾਉਣਾ ਚਾਹੁੰਦੇ ਹੋ। ਵਧੇਰੇ ਜਾਣਕਾਰੀ ਲਈ ਨੀਚੇ ਦਿੱਤੇ ਨੰਬਰ ਤੇ ਕਾਲ ਕਰੋ ਜਾਂ ਸਾਡੇ ਆਫਿਸ ਵਿਜ਼ਿਟ ਕਰੋ। ਤੁਹਾਡੀ ਹਰ ਪ੍ਰਕਾਰ ਨਾਲ ਮਦਦ ਕੀਤੀ ਜਾਏਗੀ। Thank you so much.